ਬਦਲਾਅ ਕੀਤਾ ਸੀਗਾ, ਪਰ ਉਹ ਤਾਂ ਖਰਾ ਉਤਰਿਆ ਨਹੀਂ ਹੈਗਾ। ਉਹ ਤਾਂ ਲੋਕਾਂ ਨਾਲ ਠੱਗੀ ਮਾਰ ਕੇ ਵਗ ਗਏ। ਝੂਠ ਦੇ ਪਲੰਦੇ ਬੰਨ੍ਹ ਕੇ ਲੋਕਾਂ ਨੂੰ ਇਹੋ ਜਿਹੀਆਂ ਉਹਨਾਂ ਨੇ ਮਿੱਠੀਆਂ ਗੋਲੀਆਂ ਦਿੱਤੀਆਂ, ਜਿਨ੍ਹਾਂ ਨੇ ਐਡਾ ਬਦਲਾਅ ਲਿਆਤਾ ਵੀ ਹਾਲੇ ਇੱਕ ਇਤਿਹਾਸ ਹੀ। ਵੋਟ ਤੇ ਵੋਟ ਸਿੱਟੀ ਗਏ, ਉਹ ਮਹਾ ਨਖਿੱਧ ਬੰਦੇ ਮੂਹਰੇ ਲਿਆਤੇ।
ਫਿਰ ਐਂ ਕਰਦੇ ਸੀਗੇ?
ਹਾਂ, ਐਂ ਸਾਰੇ ਕਰਦੇ ਨੇ, ਐਂ ਹੱਥ ਬੰਨ੍ਹ ਕੇ ਕਰਦੇ ਨੇ। ਹੁਣ ਆਹ ਸਾਡੇ ਹੱਥ ਬਣਾ ਰਹੇ ਨੇ।
ਸੱਥ 'ਚ ਇੱਥੇ ਕੋਈ ਲੀਡਰ ਨਹੀਂ ਆਇਆ।
ਕੋਈ ਨਹੀਂ ਆਇਆ?
ਨੋ।
ਪਰ ਸਰਕਾਰ ਤਾਂ ਕਹਿੰਦੀ
ਆ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਬਜ਼ੁਰਗਾਂ ਦੀਆਂ ਪੈਨਸ਼ਨਾਂ ਲਵਾਉਣ ਵਾਸਤੇ ਸ਼ਰੇਆਮ ਪੈਸੇ ਲੈਂਦੇ।
ਆਮ ਆਦਮੀ ਦੇ ਮੀਤ ਹੇਅਰ ਨੂੰ ਟਿਕਟ ਦਿੱਤੀ ਹੈ, ਜਾਣਦੇ ਹੋ ਮੀਤ ਹੇਅਰ ਨੂੰ?
ਨਾ, ਮੈਂ ਨਹੀਂ ਜਾਣਦਾ।
ਸਾਨੂੰ ਤਾਂ ਕੋਈ ਚੰਗਾ ਨਹੀਂ ਲੱਗਦਾ। ਸਾਨੂੰ ਤਾਂ ਸਰਕਾਰਾਂ ਕੋਈ ਵੀ ਆ, ਮੁਲਾਜ਼ਮਾਂ ਬਾਰੇ ਤਾਂ ਕੋਈ ਸੋਚਦੀ ਨਹੀਂ। ਉਹ ਆਹ ਕੁੜੀ ਸਾਡੇ ਉਰੇ ਆਈ, ਜਿੱਤੀ ਦੀ, ਉਰੇ ਆਈ ਵੀ ਨਹੀਂ ਦੁਬਾਰੋਂ, ਧੰਨਵਾਦ ਕਰਨ ਵੀ ਨਹੀਂ ਆਈ।
ਹਾਂ, ਲੋਕਾਂ ਦੀ ਇਹ ਸੋਚ ਹੈ, ਇਹਨਾਂ ਨਾਲੋਂ ਸਾਰਿਆਂ ਨਾਲੋਂ ਅਕਾਲੀ ਦਲ ਚੰਗਾ ਸੀਗਾ।
ਉਰੇ ਉਹਨਾਂ ਨੇ ਇੱਕ ਵਾਰ ਵੀ ਨਹੀਂ ਆ ਕੇ ਦੇਖਿਆ ਵੀ ਐਂ ਬਸ ਉਰੇ ਐਂ ਲੰਘ ਗਏ, ਹੱਥ ਖੜੇ ਕਰਕੇ ਲੰਘ ਗਏ ਆ ਬਸ। ਹਾਂ।
2024 ਲੋਕ ਸਭਾ ਨੂੰ ਲੈ ਕੇ ਜਿਹੜੇ ਉਮੀਦਵਾਰ ਨੇ ਲੋਕਾਂ ਦੇ ਵਿੱਚ ਉਤਰਨੇ ਸ਼ੁਰੂ ਹੋ ਗਏ ਨੇ ਤੇ ਹਰ ਇੱਕ ਇਨਸਾਨ ਚਾਹੁੰਦਾ ਕਿ ਅਸੀਂ ਚੰਗੇ ਉਮੀਦਵਾਰ ਨੂੰ ਚੁਣਾਂਗੇ। ਤਾਂ ਜਿੱਥੇ ਕਿਹਾ ਜਾਂਦਾ ਸੀ ਸਰਕਾਰਾਂ ਸੱਥਾਂ ਚੋਂ ਚੱਲਣਗੀਆਂ, ਕਿਉਂਕਿ ਇਹਨਾਂ ਸੱਥਾਂ ਦੇ ਵਿੱਚ ਅਸੀਂ ਕਹਿ ਦਈਏ ਰੋਜ਼ ਚਰਚੇ ਹੁੰਦੇ ਨੇ। ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ ਤਾਂ ਹਰ ਇੱਕ ਚਰਚਾ ਇਹਨਾਂ ਸੱਥਾਂ ਦੇ ਹੁੰਦੀ ਹੈ। ਬਾਪੂ ਜੀ, ਕਿਸ ਤਰੀਕੇ ਦੇਖਦੇ ਹੋ, ਚੋਣਾਂ ਦੀ ਸ਼ੁਰੂਆਤ ਹੋ ਗਈ 1 ਜੂਨ ਨੂੰ, ਕੀ ਲੱਗਦਾ ਕਿਹੜਾ ਉਮੀਦਵਾਰ ਬਾਜੀ ਮਾਰੂ?
ਦੇਖੋ ਬੇਟੇ, ਇੱਕ ਨਾ ਗੱਲ ਤਾਂ ਇਹ ਹੈ, ਲੋਕਾਂ ਤੋਂ ਅਸਲ ਗੱਲ ਜਿਹੜੀ ਨਿਕਲਦੀ ਆ ਸੱਥਾਂ ਚੋਂ ਹੀ ਆਉਂਦੀ ਆ। ਸੱਥਾਂ 'ਚ ਬੈਠਦੇ ਆ, ਆਪੋ ਆਪਦੀਆਂ ਪਿੰਡਾਂ ਦੀਆਂ ਸੱਥਾਂ ਨੇ, ਮੁਹੱਲਿਆਂ ਦੀਆਂ ਸੱਥਾਂ ਨੇ। ਉਹਦੇ ਵਿੱਚ ਹੁਣ ਜਿਹੜੀਆਂ ਗੱਲਾਂ ਸੁਣਦੇ ਆ, ਜਿਹੜੀ ਲੋਕਾਂ ਨੂੰ ਆਸ ਤੇ ਇਹਨਾਂ ਨੇ ਬਦਲਾਅ ਕੀਤਾ ਸੀਗਾ, ਪਰ ਉਹ ਤਾਂ ਖਰਾ ਉਤਰਿਆ ਨਹੀਂ ਹੈਗਾ। ਉਹ ਤਾਂ ਲੋਕਾਂ ਨਾਲ ਠੱਗੀ ਮਾਰ ਕੇ ਵਗ ਗਏ। ਝੂਠ ਦੇ ਪਲੰਦੇ ਬੰਨ੍ਹ ਕੇ ਲੋਕਾਂ ਨੂੰ ਇਹੋ ਜਿਹੀਆਂ ਉਹਨਾਂ ਨੇ ਮਿੱਠੀਆਂ ਗੋਲੀਆਂ ਦਿੱਤੀਆਂ, ਜਿਨ੍ਹਾਂ ਨੇ ਐਡਾ ਬਦਲਾਅ ਲਿਆਤਾ ਵੀ ਹਾਲੇ ਇੱਕ ਇਤਿਹਾਸ ਹੀ ਬਣ ਗਿਆ ਵੀ ਬਿਲਕੁਲ ਪਿੱਛੇ ਮੁੜ ਕੇ ਦੇਖੇ ਹੀ ਨਹੀਂ ਚੰਗਾ ਮਾੜਾ, ਬਸ ਵੋਟ ਤੇ ਵੋਟ ਸਿੱਟੀ ਗਏ। ਉਹ ਮਹਾ ਨਖਿੱਧ ਬੰਦੇ ਮੂਹਰੇ ਲਿਆਤੇ ਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਜਿਹੜੇ ਥਾਣੇ ਤੱਕ ਵੀ ਨਹੀਂ ਜਾ ਸਕਦੇ ਹੈਗੇ, ਕੋਈ ਕੰਮ ਕਿਸੇ ਲੋਕਾਂ ਦਾ ਕਰਵਾਉਣਾ ਕੀ ਹੈ। ਵਿਚਾਰੇ ਲੋਕ ਦਰਵੇਸ਼ ਨੇ, ਦਰਵੇਸ਼ ਹੋਣ ਦੇ ਨਾਤੇ ਭਟਕਦੇ ਫਿਰਦੇ ਨੇ, ਫੇਰ ਆਉਂਦੇ ਨੇ, ਫੇਰ ਅਕਾਲੀ ਦਲ ਨੂੰ ਯਾਦ ਕਰਦੇ ਨੇ।
ਅਕਾਲੀਆਂ ਨੇ ਕੰਮ ਹੀ ਕਿਹੜੇ ਕੀਤੇ ਹੋਏ ਤੇ ਜਿਹੜੇ ਲੋਕ ਯਾਦ ਕਰਦੇ ਨੇ, ਤੁਸੀਂ ਕਹਿ ਰਹੇ ਹੋ ਅਕਾਲੀਆਂ ਨੇ?
ਦੇਖੋ, ਜ਼ਮੀਨੀ ਪੱਧਰ ਤੋਂ ਉੱਠ ਕੇ ਜਿਹੜਾ ਵੀ ਕੋਈ ਜਥੇਦਾਰ ਹੁੰਦਾ ਸੀਗਾ, ਉਹਨਾਂ ਦੇ ਵਿੱਚੋਂ ਹੀ ਪੈਦਾ ਹੁੰਦਾ ਸੀਗਾ। ਉਹਨੂੰ ਲੋਕਾਂ ਦਾ ਪਤਾ ਹੁੰਦਾ ਸੀਗਾ ਵੀ ਇਹਨਾਂ ਨੂੰ ਕੀ ਦੁੱਖ ਤਕਲੀਫਾਂ ਨੇ। ਉਹ ਨਾਲ ਮੂਹਰੇ ਜਾ ਕੇ ਖੜਦੇ ਤੇ ਹੁਣ ਵੀ ਜਾਂਦੇ ਆ, ਹੁਣ ਵੀ ਜਦੋਂ ਸਾਡੇ ਕੋਲ ਕੋਈ ਆਉਂਦਾ ਜਾਂ ਸਾਨੂੰ ਪਤਾ ਲੱਗਦਾ ਵੀ ਇਹਦੇ ਨਾਲ ਕੋਈ ਜ਼ਿਆਦਤੀ ਹੋ ਰਹੀ ਆ, ਜਾਂਦੇ ਆ ਬਿਲਕੁਲ, ਭਾਵੇਂ ਕਚਹਿਰੀਆਂ 'ਚ ਹੈ ਤੇ ਬੇਸ਼ੱਕ ਤਹਿਸੀਲਦਾਰਾਂ ਕੋਲੇ ਹੈ, ਵੀਡੀਓ ਕੋਲੇ ਹੈ, ਥਾਣਿਆਂ 'ਚ ਹੈ, ਜਾਂਦੇ ਆ, ਇਨਸਾਫ ਮਿਲਦਾ ਉਹਨਾਂ ਨੂੰ, ਕਰਦੇ ਆ। ਪਰ ਇਹਨਾਂ ਨੇ ਤਾਂ ਆਪਣੇ ਵਰਕਰ ਉੱਥੇ ਬਹਾ ਰੱਖੇ ਨੇ, ਥਾਣਿਆਂ 'ਚ ਬਹਾ ਰੱਖੇ ਨੇ, ਤਹਿਸੀਲਾਂ 'ਚ ਬਹਾ ਰੱਖੇ ਨੇ, ਆਓ ਸਾਡੇ ਕੋਲ ਤੁਹਾਡਾ ਕੰਮ ਕਰਦੇ ਆ।
ਕੰਮ ਹੋ ਰਹੇ ਨੇ ਫਿਰ?
ਕਿਹੜਾ ਕੰਮ ਹੁੰਦਾ? ਉਹ ਫਿਰਦੇ ਨੇ ਵਿਚਾਰੇ ਉੱਥੇ ਹੀ ਗੇੜੇ ਕੱਢਦੇ ਇਹ ਆਪਦਾ। ਤੇ ਤੁਸੀਂ ਹੋਰ ਦੇਖੋ, ਆਪਣੇ ਇੱਥੇ ਆ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਬਜ਼ੁਰਗਾਂ ਦੀਆਂ ਪੈਨਸ਼ਨਾਂ ਲਵਾਉਣ ਵਾਸਤੇ ਸ਼ਰੇਆਮ ਪੈਸੇ ਲੈਂਦੇ ਨੇ, ਸ਼ਰੇਆਮ ਪੈਸੇ ਮੰਗ ਰਹੇ ਨੇ।
ਤਾਂ ਸਰਕਾਰ ਤਾਂ ਕਹਿੰਦੀ ਸੀ ਕਰਪਸ਼ਨ ਤਾਂ ਰੋਕਦਾ।
ਇਹਨਾਂ ਦੇ ਬੰਦਿਆਂ ਨੂੰ ਮੈਂ ਬਹੁਤ ਵਾਰ ਕਿਹਾ, ਮੈਂ ਕਿਹਾ ਭਾਈ ਸ਼ਰੇਆਮ ਪੈਸੇ ਮੰਗਦੇ ਨੇ ਪੈਨਸ਼ਨਾਂ ਦੇ। ਹੁਣ ਸਾਡੇ ਵਰਗੇ ਨੇ 67 68 ਸਾਲ ਦੇ ਹੋ ਗਏ, ਤੇ ਜੇ ਅਸੀਂ ਪੈਨਸ਼ਨ ਦੀ ਗੱਲ ਕਰਦੇ ਹਾਂ, ਹਾਂ ਸਾਨੂੰ ਫੜਾਓ ਫਾਰਮ, ਕਰਨਾ ਕਿਸੇ ਨੇ ਕੁਝ ਨਹੀਂ ਹੈਗਾ। ਉੱਥੇ ਉਹਨਾਂ ਕੋਲੇ ਵਗ ਜਾਓ, ਐ ਨਹੀਂ ਜੀ ਲੱਗਦੀ ਹੈਗੀ, ਇਹ ਤਾਂ ਚਾਹ ਪਾਣੀ ਦਾ ਕਰਨਾ ਹੀ ਪਊਗਾ।
ਜੇ 1500 ਪੈਨਸ਼ਨ ਚੋਂ ਬਾਹਰ ਦੇ ਤਾਂ ਫਿਰ ਰਹਿ ਕੀ ਗਿਆ ਕੋਲ?
ਬਾਹਰ ਫੀਲੇ ਫਿਰਦੇ ਨੇ, ਉਹ ਕਰਵਾਉਂਦੇ ਨੇ, ਉਹਨਾਂ ਦੇ ਰਾਹੀਂ ਕੰਮ ਹੁੰਦੇ ਨੇ, ਆਪ ਨਹੀਂ ਪੈਸੇ ਫੜਦੇ, ਉਹ ਪੈਸੇ ਫੜ ਕੇ ਜਾਂਦੇ ਨੇ, ਫਾਰਮਾਂ ਉਹਨਾਂ ਨੂੰ ਫੜਾ ਦਿੰਦੇ ਨੇ, ਲਾ ਦਿੰਦੇ ਨੇ। ਆਹ ਕਰਤੂਤਾਂ ਹੋ ਰਹੀਆਂ ਨੇ ਉੱਥੇ।
ਸਰਕਾਰਾਂ ਤਾਂ ਭਗਵੰਤ ਮਾਨ ਕਹਿੰਦੇ ਸੀ ਸੱਥਾਂ 'ਚੋਂ ਚੱਲਣਗੀਆਂ, ਇੱਥੋਂ ਬਹਿ ਕੇ ਲੋਕਾਂ ਦੇ
ਚੱਲਣਗੇ, ਇਹਨਾਂ ਨੂੰ ਤਾਂ ਸੱਥਾਂ ਵਾਲਿਆਂ ਦਾ ਪੁੱਛਦੇ ਹੀ ਨਹੀਂ ਕੋਈ, ਵਿਚਾਰੇ ਆ ਬੈਠੇ ਨੇ ਸਾਰੇ, ਇਹਨਾਂ ਨੂੰ ਕਰ ਲਓ ਸੀ।
ਕਦੇ ਆਇਆ ਬਾਪੂ ਕੋਈ ਲੀਡਰ? ਕੋਈ ਲੀਡਰ ਆਇਆ ਉਰੇ ਕਦੇ ਸੱਥ 'ਚ?
ਸੱਥ ਚ ਇੱਥੇ ਕੋਈ ਲੀਡਰ ਨਹੀਂ ਆਇਆ।
ਕੋਈ ਨਹੀਂ ਆਇਆ?
ਨੋ।
ਪਰ ਸਰਕਾਰ ਤਾਂ ਕਹਿੰਦੇ ਸੱਥਾਂ 'ਚੋਂ ਚੱਲੂਗੀ।
ਉਹ ਬਸ ਤਾਂ ਕਹਿੰਦੀ ਕਹਿੰਦੀ ਇਹ ਹੈ, ਉਹ ਕਹਿਣ ਨਾਲ ਕੀ ਬਣਦਾ ਹੈ?
ਤਾਂ ਲੱਗਦਾ ਸਰਕਾਰਾਂ ਸੱਥਾਂ 'ਚੋਂ ਚੱਲਣਗੀਆਂ। ਹੋਰ ਵੀ ਦੇਖਦੇ ਆ। ਬਾਪੂ ਜੀ, ਕਦੇ ਦੇਖਿਆ ਉਰੇ ਕੋਈ ਲੀਡਰ ਆ ਕੇ ਬਹਿੰਦਾ?
ਨਾ ਜੀ, ਕੋਈ ਨਹੀਂ ਦੇਖਿਆ ਜੀ, ਬਹਿੰਦਾ ਲੀਡਰ ਕੋਈ ਨਹੀਂ ਦੇਖਿਆ। ਹਾਂਜੀ।
ਬਦਲਾਅ ਹੋਇਆ ਸੀਗਾ ਪੰਜਾਬ ਦਾ, ਤਾਂ ਲੱਗਦਾ ਨਹੀਂ ਵੀ ਉਰੋਂ ਸਰਕਾਰਾਂ ਆਸ ਸੀ ਵੀ ਉਰੋਂ ਚੱਲਣਗੀਆਂ?
ਹਾਂ, ਉਦੋਂ ਆਸ ਸੀ ਵੀ ਚੱਲਣੀ, ਹਾਂ, ਆਮ ਪਾਰਟੀ। ਹੁਣ ਨਹੀਂ।
ਹੁਣ ਕਿਵੇਂ ਆਸ ਖਤਮ?
ਹੁਣ ਹਾਲੇ ਨਹੀਂ ਪਤਾ ਲੱਗਦਾ, ਹਾਲੇ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਕਿਆ ਉੱਠਦੇ ਨੇ। ਹਾਂ।
ਤਾਂ ਪੰਜਾਬ ਦੇ ਜਿਹੜੇ ਸੰਗਰੂਰ ਦੇ ਵਿੱਚ ਚਾਰ ਉਮੀਦਵਾਰਾਂ ਦੇ ਨਾਮ ਸਾਹਮਣੇ ਆ ਗਏ, ਆਮ ਆਦਮੀ ਦੇ ਮੀਤ ਹੇਰ ਨੂੰ ਟਿਕਟ ਦਿੱਤੀ ਹੈ, ਜਾਣਦੇ ਹੋ ਮੀਤ ਹੇਰ ਨੂੰ?
ਨਾ, ਮੈਂ ਨਹੀਂ ਜਾਣਦਾ, ਜਾਣਦੇ ਨਹੀਂ। ਹਾਂ।
ਹੋਰ ਕਿਹਨੂੰ ਜਾਣਦੇ ਹੋ ਜਿਹਨੂੰ ਵੋਟ ਪਾਓਗੇ?
ਹਾਲੇ ਹੌਲੀ ਹੌਲੀ ਪਤਾ ਲੱਗੂ ਨਾ, ਹਾਲੇ ਕਿਸੇ ਨੂੰ ਨਹੀਂ ਜਾਣਦੇ, ਕਿਤੇ ਫਿਰ ਇਹ ਨਹੀਂ ਕਰਦੇ ਨਹੀਂ।
ਜਦੋਂ ਮਿਲ ਕੇ ਜਾਣਗੇ ਫਿਰ ਸੋਚਾਂਗੇ।
ਫਿਰ ਆਪੇ ਪਤਾ ਲੱਗੂ, ਫਿਰ ਪਤਾ ਲੱਗੂ ਨਾ, ਹਾਲੇ ਨਹੀਂ।
ਫਿਰ ਹਾਲੇ ਕੋਈ ਲੱਗਦਾ ਨਹੀਂ?
ਨਾ, ਹਾਲੇ ਨਹੀਂ।
ਕਿਹੜਾ ਇੱਕ ਚੰਗੇ ਲੀਡਰ ਕੀ ਖਾਸੀਅਤ ਕੀ ਹੋਣੀ ਚਾਹੀਦੀ, ਕੀ ਕੀ ਉਹਦੇ ਵਿੱਚ ਗੁਣ?
ਚੰਗੇ ਲੀਡਰ ਤਾਂ ਸਾਰੇ ਹੀ ਨੇ, ਕੋਈ ਵੀ ਨਹੀਂ, ਸਾਰੇ ਚੰਗੇ ਕਹਾਉਂਦੇ ਨੇ, ਕੋਈ ਮਾੜਾ ਕੋਈ ਵੀ ਨਹੀਂ ਨਾ, ਕੋਈ ਚੰਗੇ ਹੀ ਨੇ ਲੀਡਰ ਤਾਂ, ਚੰਗੇ ਹੀ ਹੁੰਦੇ ਨੇ।
ਕੋਈ ਮਾੜਾ ਨਹੀਂ ਫਿਰ ਤਾਂ ਸਾਰੇ ਚੰਗੇ ਹੀ ਨੇ।
ਠੀਕ ਹੈ।
ਇਹ ਵੀ ਲੀਡਰ ਹੈ ਕਿਸਾਨ ਯੂਨੀਅਨ ਦਾ, ਇਹ ਵੀ ਚੰਗਾ।
ਸਹੀ ਹੈ। ਤਾਂ ਕਿਸਾਨ ਯੂਨੀਅਨ ਵੀ ਫਿਰ ਤਾਂ ਮੁੱਦੇ ਚੱਕਦੀ ਹੈ।
ਚੱਕਦੀ ਹੈ।
ਉਹ ਵੀ ਚੰਗੀ ਹੈ।
ਚਾਹ ਵੀ ਚੰਗੀ, ਚੰਗੀ ਕੰਮ ਕਰਦੀ ਹੈ ਤਾਂ।
ਉਸੇ ਨੇ ਵਿਚਾਰ ਰੱਖਿਆ, ਪਰ ਰੋਟੀ ਉਸੇ ਨਾਲ ਖਾ ਰਹੇ ਹਾਂ। ਹਾਂ, ਪਾਰਟੀ ਨਾਲੇ ਨਾ ਉਹੀ ਨੇ ਸੰਭ ਪਾ ਰੱਖਿਆ।
ਸਹੀ ਹੈ, ਸਹੀ ਹੈ। ਤਾਂ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਹੀ ਹੈ। ਬਾਪੂ ਜੀ, ਕਿਸ ਤਰੀਕੇ ਦੇਖਦੇ ਹੋ, ਚੋਣਾਂ ਨੇੜੇ ਆ ਗਈਆਂ, ਕੀ ਲੱਗਦਾ ਨਤੀਜਾ ਕੀ ਬਣੂਗਾ?
ਸਾਨੂੰ ਤਾਂ ਕੋਈ ਚੰਗਾ ਨਹੀਂ ਲੱਗਦਾ। ਸਾਨੂੰ ਤਾਂ ਸਰਕਾਰਾਂ ਕੋਈ ਵੀ ਆ, ਮੁਲਾਜ਼ਮਾਂ ਬਾਰੇ ਤਾਂ ਕੋਈ ਸੋਚਦੀ ਨਹੀਂ। ਸਾਡਾ ਡੀਏ ਪਿਆ 5.5 ਸਾਲ ਦਾ, ਕੋਈ ਉਹ ਸਕੇਲਾਂ ਦਾ।
ਪਰ ਆਮ ਆਦਮੀ ਤਾਂ ਕਹਿੰਦੀ ਸੀ ਸਾਰਾ ਕੁਝ ਹੱਲ।
ਨਾ ਨਾ, ਕੋਈ ਹੱਲ ਨਹੀਂ।
92 ਐਮਐਲਏ ਆਏ ਸੀ।
ਆਹੋ, ਕੁਛ ਨਹੀਂ ਕਰ ਰਿਹਾ। ਉਹ ਆਹ ਕੁੜੀ ਸਾਡੇ ਉਰੇ ਆਈ ਜਿੱਤੀ ਦੀ, ਉਰੇ ਆਈ ਵੀ ਨਹੀਂ ਦੁਬਾਰੋਂ, ਧੰਨਵਾਦ ਕਰਨ ਵੀ ਨਹੀਂ ਆਈ।
ਤਾਂ ਲੀਡਰ ਦੇਖੇ ਨੇ ਉਰੇ ਪਿੰਡਾਂ ਦੇ ਸੱਥਾਂ 'ਚੋਂ ਸਰਕਾਰਾਂ ਚੱਲਦੇ ਤੇ?
ਨਾ ਨਾ, ਚੱਲ ਕੁਛ ਨਹੀਂ ਚੱਲਦਾ।
ਹੁਣ ਕਿਹਨੂੰ ਮੌਕਾ ਦੋਗੇ ਫਿਰ?
ਹਾਲੇ ਕੋਈ ਨਹੀਂ ਦੇਖਾਂਗੇ ਅਸੀਂ ਤਾਂ, ਮੁਲਾਜ਼ਮ ਕਿਸੇ ਵਾਰੀ ਨਹੀਂ ਸੋਚਦੇ ਹਾਲੇ, ਇਹ ਦੇਖਾਂਗੇ।
ਤਾਂ ਲੋਕਾਂ ਦੀ ਹਾਲੇ ਵੀ ਸੋਚ ਹੈ ਜਿਹੜੀ ਡਗਮਗਾਉਂਦੀ ਨਜ਼ਰ ਆਉਂਦੀ ਹੈ। ਇਹ ਲੋਕ ਤੁਹਾਡੇ ਮੁਤਾਬਿਕ ਫਿਰ ਚਾਹਣਗੇ ਕੀ? ਹਰ ਇੱਕ ਕਹਿ ਦਿੰਦਾ ਵੀ ਆਪਾਂ ਤਾਂ ਸੋਚਾਂਗੇ ਜੀ, ਚੰਗਾ ਲੀਡਰ ਕਦੋਂ ਚੁਣਨਗੇ?
ਦੇਖੋ, ਇਹ ਸੋਚਣ ਦੀ ਗੱਲ ਤਾਂ ਕਿ ਨਹੀਂ ਹੋ ਜਾਂਦਾ, ਛਸ਼ੋ ਪੰਚ ਪਏ ਪਏ ਨੇ, ਪਰ ਸਾਰੇ ਆਸ ਰੱਖਦੇ ਨੇ ਅਕਾਲੀ ਦਲ ਤੇ, ਕਿਉਂ ਸਾਡੇ ਨਾਲ ਅਸੀਂ ਵੀ ਹੁਣ ਸੱਥਾਂ 'ਚ ਹੀ ਬੈਠਣ ਵਾਲੇ ਆ।
ਤਾਂ ਅੱਜ ਵੀ ਉਹ ਨਾਮ ਲੋਕ ਕਹਿੰਦੇ ਨੇ ਵੀ ਅਕਾਲੀ ਦਲ ਆ ਜੇ।
ਹਾਂ, ਲੋਕਾਂ ਦੀ ਇਹ ਸੋਚ ਹੈ, ਇਹਨਾਂ ਨਾਲੋਂ ਸਾਰਿਆਂ ਨਾਲੋਂ ਅਕਾਲੀ ਦਲ ਚੰਗਾ ਸੀਗਾ। ਚਲੋ, ਕਿਉਂਕਿ ਹੁਣ ਵੀ ਜਦੋਂ ਸਾਡੇ ਕੋਲ ਇਹ ਆ ਕੇ ਗੱਲ ਕਰਦੇ ਨੇ, ਕੋਈ ਸਾਡੇ ਕਰਨ ਵਾਲਾ ਜਿਹੜਾ ਕੰਮ ਹੁੰਦਾ, ਜਿੰਨੀ ਕੁ ਸਾਡੀ ਭਾਈਚਾਰਕ ਸਾਂਝ ਦੇ ਵਿੱਚ ਮੁਤਾਬਕ ਅਸੀਂ ਕਰ ਸਕਦੇ ਹਾਂ, ਉਹਨਾਂ ਹੁਣ ਵੀ ਕਰਦੇ ਹਾਂ, ਭਾਈਚਾਰੇ ਨਾਲ ਖੜਦੇ ਹਾਂ। ਅਸੀਂ ਭਾਈਚਾਰੇ ਤੋਂ ਭੱਜਦੇ ਨਹੀਂ ਹੈਗੇ। ਅਸੀਂ ਕਿੱਥੋਂ ਭੱਜ ਕੇ ਕਿੱਥੇ ਜਾਵਾਂਗੇ? ਇਹ ਤਾਂ ਭੱਜ ਗਏ, ਇਹ ਤਾਂ ਨਹੀਂ ਕਰਦੇ। ਇਹਨਾਂ ਦਾ ਤਾਂ ਸਰ ਜਾਂਦਾ, ਸਰਕਾਰ ਇਹਨਾਂ ਦਾ ਦਾਲ ਪਾਣੀ ਚੱਲੀ ਜਾਂਦਾ। ਦਾਲ ਪਾਣੀ ਦੀ ਵੀ ਗੱਲ ਨਹੀਂ ਹੁੰਦੀ, ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ, ਭਾਈਚਾਰੇ ਦਾ ਦੁੱਖ ਸੁੱਖ ਵੰਡਾਉਣਾ ਚਾਹੀਦਾ।
ਸਹੀ ਹੈ। ਬਾਪੂ ਜੀ, ਕਿਵੇਂ ਦੇਖਦੇ ਹੋ ਚੋਣਾਂ ਨੂੰ?
ਇਹ ਬਹੁਤ ਵਧੀਆ ਲੱਗ ਰਿਹਾ ਵੀਰੇ, ਤਾਂ ਕਰਕੇ ਅਕਾਲੀ ਦਲ ਨੂੰ ਬਹੁਤ ਵਧੀਆ, ਧੰਨਵਾਦ ਤਾਂ ਕਰਕੇ।
ਅਕਾਲੀਆਂ ਨੇ ਕੰਮ ਕਿਹੜੇ ਕੀਤੇ ਹੋਏ ਨੇ ਜਿਹੜੇ ਲੋਕ ਅੱਜ ਵੀ ਯਾਦ ਕਰਦੇ ਨੇ?
ਬਾਈ, ਉਹਨਾਂ ਦੇ ਬਹੁਤ ਪੁਰਾਣੇ ਪਰ ਕੰਮ ਕਰੇ ਹੋਏ, ਜਿੰਨੇ ਕਰੇ ਹੋਏ ਨੇ ਸਭ ਮੈਂ ਤਾਂ ਦੇਖੇ ਨਹੀਂ ਇਹਨਾਂ ਦੇ, ਦੇਖੇ ਨੇ ਇਹਨਾਂ ਦੇ।
ਤਾਂ ਆਮ ਆਦਮੀ ਤਾਂ ਕਹਿੰਦੀ ਅਸੀਂ ਕੰਮ ਹੀ ਬਹੁਤ ਕਰਤੇ।
ਇਹਨਾਂ ਨੇ ਕੁਝ ਨਹੀਂ ਹਾਲੇ ਤੱਕ ਕਰਿਆ ਤਾਂ ਕਰਕੇ।
ਕੰਮਾਂ ਦੇ ਨਾਲ ਤਾਂ ਕਹਿੰਦੇ
ਕੋਈ ਲੱਗਦਾ ਰਿਹਾ ਨਹੀਂ ਵੀ ਕੋਈ ਕਰਿਆ ਵੀ ਨਹੀਂ ਇਹਨਾਂ ਦਾ।
ਇਹ ਤਾਂ ਉਹੀ ਪੁਰਾਣੇ ਕੀਤੇ।
ਹਾਂ, ਕੁਝ ਨਹੀਂ ਲੱਗ ਰਿਹਾ ਇਹਨਾਂ ਦਾ।
ਸਹੀ ਹੈ। ਸਰਕਾਰਾਂ ਸੱਥਾਂ 'ਚੋਂ ਚੱਲਣਗੀਆਂ, ਫਿਰ ਕਦੇ ਦੇਖਿਆ ਸਰਕਾਰ ਉਰੇ ਲੀਡਰ ਆਉਂਦਾ ਆਮ ਆਦਮੀ ਦਾ?
ਉਰੇ ਕੋਈ ਨਹੀਂ ਹਾਲੇ ਤੱਕ ਆਇਆ। ਉਰੇ ਉਹਨਾਂ ਨੇ ਇੱਕ ਵਾਰ ਵੀ ਨਹੀਂ ਆ ਕੇ ਦੇਖਿਆ ਵੀ ਐਂ ਬਸ ਉਰੇ ਐਂ ਲੰਘ ਗਏ, ਹੱਥ ਖੜੇ ਕਰਕੇ ਲੰਘ ਗਏ ਆ ਬਸ।
ਤਾਂ ਕੀ ਛੋਟੀ ਗੱਡੀ ਹੈ, ਵੱਡੀ ਗੱਡੀ ਚ ਆਉਂਦੇ ਨੇ?
ਇਹ ਤਾਂ ਹੁਣ ਬੜੀ ਛੋਟੀ ਜਿਹੀ ਗੱਡੀ ਜਾਂਦੇ ਨੇ ਬਸ।
ਵੱਡੀਆਂ ਜੀ
ਵੱਡੀਆਂ ਜਾਣਗੇ, ਹੁਣ ਤਾਂ ਪਤਾ ਜੋ ਆਪਦੀ ਜਦ ਤੱਕ ਸਰਕਾਰ ਉਹਨਾਂ ਦੇ ਵੱਡੀਆਂ ਜਾਣਗੇ।
ਜਦੋਂ ਉਦੋਂ ਸਰਕਾਰ ਬਣੀ ਸੀ, ਉਦੋਂ ਦੇਖਿਆ ਸੀ ਪਿੰਡਾਂ ਦੇ ਵਿੱਚ ਉਰੇ ਆਉਂਦੇ?
ਉਦੋਂ ਦਾ ਫਿਰ ਵੋਟਾਂ ਦੇ ਮਾਰੇ ਭੱਜਦੇ ਫਿਰ। ਹੁਣ ਚਾਹੇ ਕੋਈ ਵੀ, ਚਾਹੇ ਤੂੰ ਆ ਚਾਹੇ ਮੈਂ ਆ, ਹਰੇਕ ਭੱਜਦਾ ਵੋਟਾਂ ਦਾ ਮਾਰਾ ਤਾਂ। ਉਹਦਾ ਅਗਲਾ ਹੱਥ।
ਬਾਪੂ ਜੀ ਦੇਖ ਸਕਦੇ ਹੋ। ਬਾਪੂ ਜੀ, ਉਦੋਂ ਫਿਰ ਐਂ ਕਰਦੇ ਸੀਗੇ?
ਹਾਂ, ਐ ਸਾਰੇ ਕਰਦੇ ਨੇ, ਐ ਹੱਥ ਬੰਨ੍ਹ ਕੇ ਕਰਦੇ ਨੇ।
ਹੁਣ ਫਿਰ ਆਉਣਗੇ?
ਹੁਣ ਸਾਡੇ ਹੱਥ ਬਣਾ ਰਹੇ ਨੇ।
ਸਾਡੇ ਬਣਾਉਣਾ।
ਤਾਂ ਫਿਰ ਜਵਾਬ ਦਿਓਗੇ ਐਤਕੀ ਇਲੈਕਸ਼ਨ ਆ ਗਈਆਂ ਨੇੜੇ?
ਉਹ ਤਾਂ ਅਸੀਂ ਮੌਕਾ ਦੱਸੂ।
ਉਹਦਾ ਟਾਈਮ ਦੱਸਦਾ ਵੀ।
ਟਾਈਮ ਦੱਸ ਦੂਗਾ ਜੀ।
ਹਾਂ, ਟਾਈਮ ਦੱਸੂਗਾ ਪੱਕਾ ਵੀ ਹਾਂ ਵੀ ਕਿਹਨੂੰ ਲੱਗ ਰਹੀ ਆ।
ਕਿਹਨੂੰ ਪਾਓਗੇ ਜੀ?
ਅਕਾਲੀਆਂ ਨੂੰ, ਅਕਾਲੀਆਂ ਮੇਰੇ ਵੋਟ ਅਕਾਲੀਆਂ ਨੂੰ ਪਾਉਂਦਾ ਆਇਆ।
ਸ਼ੁਰੂ ਤੋਂ ਅਕਾਲੀਆਂ ਪਾਉਂਦੇ ਆਏ ਬਾਈ ਵੋਟਾਂ, ਅੱਜ ਤੱਕ ਸਾਡੇ ਬਾਪਾਂ ਤੋਂ ਲੈ ਕੇ ਦਾਦਿਆਂ ਤੋਂ ਲੈ ਕੇ ਵੋਟਾਂ ਅਕਾਲੀਆਂ ਨੂੰ ਪੈਂਦੀਆਂ ਰਹੀਆਂ ਨੇ, ਅਕਾਲੀਆਂ ਨੂੰ ਪਾਵਾਂਗੇ ਵੋਟਾਂ। ਹਾਂ।
ਸਹੀ ਹੈ। ਤਾਂ ਕੀ ਦੇਖਦੇ ਹੋ, ਬਾਕੀ ਸਾਰੇ ਉਮੀਦਵਾਰ ਹੋਰ ਵੀ ਆ ਰਹੇ, ਸਿਮਰਨਜੀਤ ਮਾਨ ਵੀ ਨੇ, ਮੀਤ ਹੇਅਰ ਵੀ ਨੇ, ਦੂਜੇ ਪਾਸੇ ਗੱਲ ਸੁਖਪਾਲ ਖਹਿਰਾ ਇੱਕ ਚੰਗੇ ਬੁਲਾਰੇ ਦੇ ਨਾਂ ਤੋਂ ਵੀ ਜਾਣੇ ਜਾਂਦੇ।
ਉਹ ਤਾਂ ਹੁਣ ਬਾਈ ਹੁਣ ਟਾਈਮ ਦੇਖੂਗਾ ਵੀ ਹੁਣ ਕਿਹਨੂੰ ਲੱਗੂਗਾ ਵੀ ਟਾਈਮ, ਉਹਦਾ ਫਿਰ ਉਸ ਟਾਈਮ ਵੀ ਕਿਹੜਾ ਚੰਗਾ ਕਿਹੜਾ ਮਾੜਾ, ਉਹਦਾ ਫਿਰ ਅੱਜ ਦੀ ਘੜੀ ਦਾ ਅਕਾਲੀ ਦਲ ਮੂਹਰੇ ਆ, ਅਕਾਲੀ ਦਲ ਆਊਗਾ।
ਸਹੀ ਹੈ। ਤਾਂ ਲੱਗਦਾ ਬਾਪੂ ਜੀ ਅਕਾਲੀ ਦਲ?
ਦੇਖੋ, ਲੋਕਾਂ ਦੀ ਆਵਾਜ਼ ਹੈ, ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ। ਅਕਾਲੀ ਦਲ ਲੋਕਾਂ ਦੇ ਮੁੱਦੇ ਉਠਾਉਂਦਾ, ਪੰਜਾਬ ਦੇ ਮੁੱਦੇ ਉਠਾਏ ਨੇ, ਕਿਸਾਨੀ ਦੇ ਮੁੱਦੇ ਉਠਾਏ ਨੇ, ਆ ਜਿਹੜੇ ਨੌਜਵਾਨ ਜੇਲ੍ਹਾਂ 'ਚ ਸਿੱਟ ਤੇ ਚੱਕ ਕੇ ਇਹਨਾਂ ਦੇ ਮੁੱਦੇ ਉਠਾਉਂਦੇ ਨੇ, ਆਮ ਸਾਡੇ ਵਰਗ ਦੇ ਜਿਹੜੇ ਹੇਠਲੇ ਨਿਚਲੇ ਵਰਗ ਦੇ ਮਜ਼ਦੂਰਾਂ ਦੇ ਮੁੱਦੇ ਉਠਾਉਂਦੇ ਨੇ।
ਸੀਟ ਦਿੱਤੀ ਹੈ ਬਾਹਰਲੇ ਇਲਾਕੇ ਤੋਂ,
ਉਹਨੂੰ ਕੋਈ ਜਾਣਦਾ ਹੀ ਨਹੀਂ ਹੈਗਾ। ਹੁਣ ਖਹਿਰਾ ਸਾਹਿਬ ਦੀ ਗੱਲ ਹੈ, ਠੀਕ ਹੈ, ਉਹਨਾਂ ਦਾ ਡਿਬੇਟਾਂ ਸੁਣਦੇ ਤੇ ਬਹੁਤ ਵਧੀਆ ਕਰਦੇ ਨੇ, ਪਰ ਸਾਡੇ ਇਲਾਕੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ। ਸਾਡੇ ਇਲਾਕੇ 'ਚ ਨਾ ਕਦੇ ਪਹਿਲਾਂ ਆਏ ਨੇ ਉਹ। ਦੇਖੋ, ਇਨਸਾਨ ਤਾਂ ਵਧੀਆ ਹੁੰਦਾ, ਆਪਦੇ ਇਲਾਕੇ ਦੇ ਲਈ ਬੰਦੇ ਨੂੰ ਕੰਮ ਕਰਨਾ ਚਾਹੀਦਾ। ਹੁਣ ਨਵੇਂ ਚ ਆ ਕੇ ਇੱਥੇ ਕਿਹੜਾ ਕੋਈ ਲੀਡਰ ਨਹੀਂ ਹੈਗਾ ਸੀਗਾ, ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ, ਵਧੀਆ ਕੰਮ ਕੀਤੇ ਤੇ ਉਹਨਾਂ ਨੇ। ਤੇ ਰਹੀ ਗੱਲ ਹੁਣ ਸਾਰੇ ਇਹ ਜਿਹੜੇ ਗੁੱਸੇ ਗਿੱਲੇ ਨੇ, ਝੁੰਦਾ ਸਾਹਿਬ ਤਾਂ ਹੁਣ ਚੱਲ ਇੱਥੇ ਦੇ ਲੋਕਲੀ ਨੇ, MLA ਰਹੇ ਨੇ, ਵਧੀਆ ਬੰਦੇ ਨੇ, ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ, ਤਾਂ ਵੀ ਸਭ ਦੇ ਆਉਂਦੇ ਜਾਂਦੇ। ਤੇ
ਲੋਕ ਲੱਗਦਾ ਇਸ ਵਾਰ ਬਾਹਰੋਂ ਆ ਕੇ ਉਰੇ ਸੀਟ ਲੜ ਕੇ ਜਿਤਾ ਦੇਣਗੇ?
ਜਦੋਂ ਦਾ ਹੁਣ ਆਹ ਝਾੜੂ ਵਾਲੀ ਸਰਕਾਰ ਬਣੀ ਹੈ ਨਾ, ਉਦੋਂ ਦਾ ਮਤਲਬ ਆਮ ਲੋਕਾਂ ਦੇ ਵਿੱਚ ਵੀ ਹੁਣ ਜਿਨ੍ਹਾਂ ਨੇ ਵੋਟਾਂ ਝਾੜੂ ਨੂੰ ਪਾਈਆਂ ਵੀ ਨੇ, ਉਹਨਾਂ ਦਾ ਵੀ ਵਿਸ਼ਵਾਸ ਜਾਂ ਡਾਮਾਡੋਲ ਹੈ ਕਿ ਉਹ ਕਹਿੰਦੇ ਵੀ ਪਹਿਲਾਂ ਗਲਤੀ ਹੋ ਗਈ ਸਾਲੀ, ਕਿਤੇ ਹੁਣ ਗਲਤੀ ਨਾ ਕਰ ਬੈਠੀ ਹੈ ਕੋਈ। ਫਿਰ ਉਹ ਕਹਿੰਦੇ ਨੇ ਨਹੀਂ ਯਾਰ, ਜਿਨ੍ਹਾਂ ਨਾਲ ਤਾਂ ਵਰਤੇ ਹੋਏ ਆ, ਚਲੋ ਅਸੀਂ ਤਾਂ ਕਦੇ ਕੁਝ ਬੋਲੇ ਨਹੀਂ, ਕਿਸੇ ਨੂੰ ਚੰਗਾ ਮਾੜਾ ਕਹਿੰਦੇ ਵੀ ਨਹੀਂ ਹੈਗੇ, ਵੀ ਠੀਕ ਆ ਭਾਈ ਚਲੋ ਤੁਹਾਡੀ ਵੋਟ ਸੀਗੀ, ਤੁਸੀਂ ਜਿੱਥੇ ਮਰਜ਼ੀ ਪਾ ਕੇ ਫਤਵਾ ਦੇ ਤਾਂ ਫਤਵਾ ਮਨਜ਼ੂਰ ਆ, ਬੈਠੇ ਆ। ਪਰ ਹੁਣ ਉਹੀ ਉਹ ਗੱਲਾਂ ਮਹਿਸੂਸ ਕਰਦੇ ਨੇ ਵੀ ਸਾਤੋਂ ਗਲਤੀ ਹੋ ਗਈ। ਜਿਹੜੇ ਬਦਲਾਅ ਦੇ ਵਿੱਚ ਇਹਨਾਂ ਨੇ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਲਈਆਂ ਨੇ, ਇਹਨਾਂ ਨੂੰ ਉਹਨਾਂ ਦੇ ਕੰਮ ਕਰਨੇ ਚਾਹੀਦੇ ਤੇ ਜੋ ਉਹਨਾਂ ਨਾਲ ਲੋਕਾਂ ਨਾਲ ਵਾਅਦੇ ਕੀਤੇ ਤੇ ਉਹ ਪੂਰੇ ਕਰਨੇ ਚਾਹੀਦੇ। ਇਹ ਤਾਂ ਇੱਕ ਵੀ ਨਹੀਂ, ਇਹ ਤਾਂ ਦਿੱਲੀਓਂ ਬੈਠਾ, ਲੋਕਾਂ ਤਾਂ ਹਾਲੇ ਛੱਡਤਾ, 21 ਬੰਦੇ ਮਰ ਗਏ ਸ਼ਰਾਬ ਪੀ ਕੇ ਉੱਥੇ, ਇੱਕ ਦਿਨ ਵੀ ਨਹੀਂ ਉਹਨਾਂ ਦੀ ਕਦੇ ਹਾਲ ਪੁੱਛਿਆ। ਲੋਕਾਂ ਦੀਆਂ ਕਿੰਨੀਆਂ ਫਸਲਾਂ ਮਰ ਗਈਆਂ, ਹੜ੍ਹ ਆ ਗਏ, 1 ਰੁਪਈਆ ਨਹੀਂ ਦਿੱਤਾ। ਹਾਂ, ਕੇਜਰੀਵਾਲ ਦਾ ਦੁੱਖ ਲੱਗ ਗਿਆ। ਤਾਂ ਜਿਹੜੇ ਉਹ ਜਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਸਿੱਟਤੇ ਨੇ, ਉਹਦਾ ਕੋਈ ਦੁੱਖ ਨਹੀਂ। ਉਹ ਕਿੰਨੇ ਸਿੱਟੇ ਬੈਠੇ ਨੇ ਉੱਥੇ, ਇਹ ਇਕੱਲਾ ਕੇਜਰੀਵਾਲ ਹੀ ਦਿੰਦਾ ਇਹਨੂੰ।
ਧਰਨਾ ਤਾਂ ਲਾਇਆ ਸੀ, ਭੁੱਖ ਹੜਤਾਲ ਤੇ ਬੈਠੇ।
ਹਾਂ, ਉੱਥੇ ਬੈਠੇ ਨੇ ਜਾ ਕੇ, ਉਹਨਾਂ ਬਾਰੇ ਕਿਉਂ ਨਹੀਂ ਬੋਲਦੇ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਤੇ ਉਹ ਨਸ਼ੇ ਛਡਾਉਂਦੇ ਸੀਗੇ? ਉਹਨਾਂ ਨੇ ਕੀ ਠੱਗੀਆਂ ਮਾਰੀਆਂ ਤੇ ਕੀ ਉਹਨਾਂ ਨੇ ਜੁਰਮ ਕਰ ਲਿਆ ਸੀਗਾ? ਨਸ਼ੇ ਛਡਾਉਣ ਦੀ, ਅੰਮ੍ਰਿਤ ਛਕਾਉਂਦਾ ਸੀ, ਨਸ਼ੇ ਉਹ ਕਰਦਾ ਸੀਗਾ। ਦੇਖੋ, ਮਾੜੀਆਂ ਗੱਲਾਂ ਨੇ ਜਿਹੜੇ ਪੰਜਾਬ ਚੋਂ ਜਿੱਤ ਕੇ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ, ਪੰਜਾਬ ਦੇ ਲੋਕਾਂ ਬਾਰੇ ਨਹੀਂ ਸੋਚਣਾ, ਕੋਈ ਗੱਲ ਕਰਨੀ। ਉਹ ਦਿੱਲੀ ਦਾ ਮੁੱਖ ਮੰਤਰੀ ਉਹਦੇ ਪਿੱਛੇ ਕਿੱਥੇ ਤੁਰਿਆ ਫਿਰਦਾ, ਇੱਥੇ ਸਾਰੀ ਕੈਬਨਿਟ ਨੂੰ ਲਈ ਫਿਰਦਾ। ਜਿੰਨਾ ਪੰਜਾਬ ਦਾ ਪੈਸਾ ਤੇ ਉੱਥੇ ਖਰਚ ਕਰੀ ਜਾਂਦੇ ਨੇ, ਇਸ਼ਤਿਹਾਰਾਂ ਤੇ ਖਰਚ ਕਰੀ ਜਾਂਦੇ ਨੇ।
ਲੱਗਦਾ
ਲੋਕ ਪੜ੍ਹੇ ਲਿਖੇ ਉਹ ਹੈ, ਹੁਣ ਸਾਰਾ ਉਹਨਾਂ ਨੂੰ ਪਤਾ ਵੀ ਸਾਡੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਤਾਂ ਹੁਣ ਲੋਕਾਂ ਨੇ ਫਤਵਾ ਦੇਣਾ।
ਹੁਣ ਤਾਂ ਵੀਰੇ ਸਾਰੀ ਨੌਜਵਾਨ ਪੀੜ੍ਹੀ ਆ, ਹੁਣ ਤਾਂ ਹੁਣ ਉਹ ਦੇਖਦੇ ਵੀ ਇੰਨੇ ਸਾਲ 'ਚ ਵੀ ਹਰੇਕ ਕਹਿੰਦਾ ਵੀ ਵੋਟ ਵੀ ਕਰਨਾ ਚਾਹੀਦਾ। ਦੇਖ ਲਿਆ ਵੀ ਪਹਿਲਾਂ ਅਕਾਲੀ ਦਲ ਵੀ, ਕਾਂਗਰਸ ਵੀ ਦੇਖ ਲਈ, ਆਮ ਪਾਰਟੀ ਵੀ ਦੇਖ ਲਈ। ਹੁਣ ਲੋਕਾਂ ਨੂੰ ਅੱਗੇ ਵਾਲੇ ਲੋਕ ਤਾਂ ਰਹੇ ਨਹੀਂ ਵੀ ਹੁਣ ਵੀ
ਬੀਜੇਪੀ ਤਾਂ ਨਹੀਂ ਲੋਕ ਚਾਹੁੰਦੇ ਬੀਜੇਪੀ ਲਈ।
ਬੀਜੇਪੀ ਦਾ ਲੋਕ ਕਹਿੰਦੇ ਵੀ ਨਹੀਂ ਕੁਝ ਹੁੰਦਾ ਕੁਝ ਬਾਰੇ ਕੁਝ ਨਹੀਂ ਕਹਿੰਦੇ ਲੋਕ। ਹਾਂ, ਹੁਣ ਤਾਂ
ਪਿੰਡਾਂ 'ਚੋਂ ਲੱਗਦਾ ਬੀਜੇਪੀ ਨੂੰ ਆਉਣ ਦੇਣਗੇ ਲੋਕ?
ਦੇਖੋ, ਜਾਂਦੇ ਨੇ, ਉਹ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਬੀਜੇਪੀ ਦਾ ਹਾਲ, ਲੋਕ ਮਗਰ ਪੈਂਦੇ ਨੇ ਉਹਨਾਂ ਦੇ, ਕਿਉਂਕਿ ਇਹਨਾਂ ਨੇ ਮਾੜੀ ਕੀਤੀ। ਕਿਸਾਨਾਂ ਨਾਲ ਇੰਨਾ ਨਹੀਂ ਧੱਕਾ ਕਰਨਾ ਚਾਹੀਦਾ ਸੀਗਾ। ਉਹਨਾਂ ਦੇ ਮੁੱਦੇ ਨੇ, ਕਿਸਾਨ ਨੇ ਸਾਡਾ ਅੰਨਦਾਤਾ ਹੈ, ਸਾਡੇ ਢਿੱਡ ਦਾ ਕਿਸਾਨ ਹੀ ਭਰਦੇ ਨੇ। ਉਹਨਾਂ ਦੇ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ, ਇੰਨੇ ਮੁੰਡੇ ਮਾਰਤੇ, ਕਿੰਨੇ ਬੰਦੇ ਸ਼ਹੀਦ ਹੋ ਗਏ ਉੱਥੇ ਬਾਰਡਰਾਂ ਤੇ, ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ। ਇਹ ਤਾਂ ਉਹਨਾਂ ਨੂੰ ਐ ਸਮਝਦੇ ਨੇ ਜਿਵੇਂ ਪਾਕਿਸਤਾਨ ਚੋਂ ਆਏ ਹੁੰਦੇ ਨੇ। ਜੱਟ ਨੂੰ ਤਾਂ, ਜ਼ਿਮੀਂਦਾਰ ਨੂੰ ਤਾਂ ਇਹ ਸਮਝਦੇ ਹੀ ਕੁਝ ਨਹੀਂ ਹੈਗੇ। ਬਹੁਤ ਮਾੜੀ ਗੱਲ ਹੈ, ਇਹ ਨਹੀਂ ਕਰਨਾ ਚਾਹੀਦਾ ਸੀਗਾ।
ਤਾਂ ਪੰਜਾਬ ਦੀ ਸਿਆਸਤ ਦੀਆਂ ਗੱਲਾਂ ਇਹਨਾਂ ਸੱਥਾਂ ਦੇ ਵਿੱਚ ਰੋਜ਼ ਵਿਚਾਰ ਵਟਾਂਦਰੇ ਹੁੰਦੇ ਨੇ, ਤਾਂ ਇਹਨਾਂ ਸੱਥਾਂ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਕਿ ਸਰਕਾਰ ਕਿਹਦੀ ਆਊਗੀ, ਕਿਹਨੂੰ ਪੰਜਾਬ ਦੀਆਂ 13 ਸੀਟਾਂ ਤੇ ਲੋਕ ਅੱਗੇ ਲੈ ਕੇ ਆਉਣਗੇ। ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ ਸੀਟ ਦੀ ਤਾਂ ਉਮੀਦਵਾਰ ਪਿੰਡਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ, ਪਰ ਲੋਕਾਂ ਦੀ ਵਿਚਾਰਧਾਰਾ ਹਾਲੇ ਵੀ ਡਗਮਗਾਉਂਦੀ ਹੈ ਕਿ ਕਿਹਨੂੰ ਵੋਟ ਪਾਈਏ, ਕੀ ਕੰਮ ਕਰੂਗਾ ਜਾਂ ਫਿਰ ਨਹੀਂ। ਤਾਂ ਆਉਣ ਵਾਲਾ ਸਮਾਂ 1 ਜੂਨ ਦੱਸੇਗੀ। ਮਾਲਵਾ ਟੀਵੀ ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।